Hello and welcome my dear students, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਅੱਜ ਦੀ ਇਸ ਤਾਜ਼ਾ ਅਪਡੇਟ ਦੇ ਵਿੱਚ। ਸੋ ਪੰਜਾਬ ਸਰਕਾਰ ਦੇ ਵੱਲੋਂ ਰਜੇ ਕੁਝ ਬਹੁਤ ਹੀ ਜ਼ਿਆਦਾ ਅਵੇਟਡ ਐਗਜ਼ਾਮਸ ਦੀਆਂ ਟੈਂਟੇਟਿਵ ਡੇਟਸ ਜਿਹੜੀਆਂ ਹੈਗੀਆਂ ਨੇ, ਉਹ ਅਨਾਉਂਸ ਕੀਤੀਆਂ ਗਈਆਂ ਨੇ, ਜਿਹਦੇ ਵਿੱਚੋਂ ਪਹਿਲਾ ਜਿਹੜਾ ਪੇਪਰ ਹੈ ਉਹ ਹੈਗਾ ਜੀ NMMS ਤੇ PSTSE। ਦੋਨੋਂ ਹੀ ਰਜੇ ਸਕਾਲਰਸ਼ਿਪ ਐਗਜ਼ਾਮ ਨੇ। ਇੱਕ 8ਵੀਂ ਕਲਾਸ ਲਈ ਹੈ ਤੇ ਜਿਹੜਾ PSTSE ਹੈ ਉਹ 8ਵੀਂ ਤੇ 10ਵੀਂ ਦੋਨਾਂ ਕਲਾਸਿਸ ਦੇ ਲਈ ਹੈ, ਜਿਹਦੀ ਟੈਂਟੇਟਿਵ ਡੇਟ ਹੈਗੀ ਆ ਬੇਟਾ 31/3/2024 ਔਰ ਉਹਦੇ ਦਿਨ ਹੈਗਾ ਜੀ ਐਤਵਾਰ। ਸੋ ਜਿਹੜੇ ਬੱਚਿਆਂ ਦੀ ਤਿਆਰੀ ਜਮਾ ਨਹੀਂ ਹੈਗੀ, ਤੁਸੀਂ ਇਹਦੀ ਤਿਆਰੀ ਖਿੱਚ ਸਕਦੇ ਹੋ, ਹਜੇ ਵੀ ਤੁਹਾਡੇ ਕੋਲ ਟਾਈਮ ਹੈਗਾ, ਥੋੜਾ ਬਹੁਤਾ ਸਮਾਂ ਕੱਢ ਕੇ। ਆਈ ਨੋ ਤੁਹਾਡੇ ਫਾਈਨਲ ਐਗਜ਼ਾਮ ਚੱਲ ਰਹੇ ਨੇ, so it's a little bit difficult, but ਥੋੜਾ ਥੋੜਾ ਸਮਾਂ ਕੱਢ ਕੇ ਇਹਨਾਂ ਨੂੰ ਵੀ ਪੜ੍ਹਨਾ ਸ਼ੁਰੂ ਕਰੋ। ਉਸ ਤੋਂ ਬਾਅਦ ਰਜੇ ਮੈਰੀਟੋਰੀਅਸ ਸਕੂਲ ਤੇ ਸਕੂਲ ਆਫ ਐਮੀਨੈਂਸ ਦਾ ਜਿਵੇਂ ਕਿ ਇਸ ਵਾਰ ਅੰਦਾਜ਼ਾ ਲਗਾਇਆ ਜਾ ਰਿਹਾ ਸੀਗਾ ਕਿ ਇੱਕੋ ਹੀ ਪੇਪਰ ਲਿਆ ਜਾਏਗਾ, ਤਾਂ ਜਿਹੜੇ ਬੱਚਿਆਂ ਨੇ 9ਵੀਂ ਕਲਾਸ 'ਚ ਜਾਣਾ ਹੈ, ਉਹਨਾਂ ਦਾ ਜਿਹੜਾ ਪੇਪਰ ਹੈ ਜੀ 30/3/2024 ਨੂੰ ਹੋਵੇਗਾ। ਯਾਨੀ ਜਿਹੜੇ ਬੱਚੇ 8ਵੀਂ ਕਲਾਸ 'ਚ ਨੇ ਔਰ ਜਿਨ੍ਹਾਂ ਨੇ 9ਵੀਂ ਕਲਾਸ 'ਚ ਮੈਰੀਟੋਰੀਅਸ ਸਕੂਲ ਜਾਂ ਫਿਰ ਸਕੂਲ ਆਫ ਐਮੀਨੈਂਸ 'ਚ ਜਾਣਾ ਹੈ, ਉਹਨਾਂ ਦਾ ਪੇਪਰ 30/3/2024। ਔਰ ਰਜੇ ਮੈਰੀਟੋਰੀਅਸ ਸਕੂਲ ਤੇ ਸਕੂਲ ਆਫ ਐਮੀਨੈਂਸ ਦੇ ਵਿੱਚ 11ਵੀਂ 'ਚ ਜਿਹੜੇ ਬੱਚਿਆਂ ਨੇ ਦਾਖਲਾ ਲੈਣਾ ਹੈ, ਯਾਨੀ ਜਿਹੜੇ ਬੱਚੇ ਇਸ ਵਕਤ 10ਵੀਂ ਦੇ ਬੋਰਡ ਦੇ ਪੇਪਰ ਦੇ ਰਹੇ ਨੇ, ਉਹਨਾਂ ਦਾ ਪੇਪਰ ਰਜੇ 17/3/2024 ਦਿਨ ਐਤਵਾਰ ਨੂੰ ਹੋਏਗਾ। ਦੇਖੋ, ਇਹ ਟੈਂਟੇਟਿਵ ਡੇਟਸ ਕਿਉਂ ਨੇ? ਕਿਉਂਕਿ ਆਪਾਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ 100% ਇਹੀ ਸਹੀ ਹੋਣਗੀਆਂ, ਉੱਪਰ ਥੱਲੇ ਹੋ ਸਕਦੀਆਂ ਨੇ। ਪਰ ਇਹਦਾ ਮੇਨ ਮਕਸਦ ਹੁੰਦਾ ਕਿ ਤੁਹਾਨੂੰ ਚੌਕੰਨਾ ਕਰਨਾ ਕਿ ਭਾਈ ਰੈਡੀ ਹੋ ਜਾਓ, ਬੀ ਰੈਡੀ, ਤੁਹਾਡੇ ਐਗਜ਼ਾਮ ਆ ਚੁੱਕੇ ਨੇ, ਆਹ ਆਹ ਤਰੀਕ ਨੂੰ ਅਸੀਂ ਲੈ ਸਕਦੇ ਹਾਂ ਜਾਂ ਥੋੜਾ ਬਹੁਤਾ ਫਰਕ ਪੈ ਸਕਦਾ, ਪਰ ਇਹ ਨਹੀਂਗਾ ਕਿ ਜਮਾ ਹੀ ਕੈਨਸਲ ਕਰ ਦੇਣਗੇ। ਸੋ ਇਹ ਤੁਹਾਡੀਆਂ ਟੈਂਟੇਟਿਵ ਡੇਟਸ ਨੇ ਔਰ ਇਹ ਕੋਈ ਇਦਾਂ ਨਹੀਂ ਕਿ ਕੋਈ ਫੇਕ ਨਿਊਜ਼ ਹੈ। ਪ੍ਰੋਪਰ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਆਪਣਾ ਬੋਰਡ ਹੈ, PSEB board, ਉਹਦੇ ਵੱਲੋਂ ਇਹ ਜਿਹੜਾ ਨੋਟਿਸ ਜਾਰੀ ਕੀਤਾ ਗਿਆ। ਬਹੁਤ ਜਲਦ ਤੁਹਾਡੇ ਨਾਲ ਨੋਟਿਸ ਦੀ ਕਾਪੀ ਵੀ ਸਾਂਝਾ ਕਰਾਂਗੇ। ਔਰ ਜਿਹੜਾ ਤੁਸੀਂ PSTET ਦੇਖ ਰਹੇ ਹੋ, ਇਹ ਤੁਹਾਡੇ ਫਿਲਹਾਲ ਕੰਮ ਦਾ ਨਹੀਂ ਹੈ, because PSTET ਜਿਹੜਾ ਹੈਗਾ ਇਹ ਮਤਲਬ ਟੀਚਰ ਬਣਨ ਦੇ ਲਈ ਜਿਹੜੇ BEd ਕਰ ਚੁੱਕੇ ਨੇ ਜਾਂ ਜਿਹੜੇ BEd ਕਰ ਰਹੇ ਨੇ ਉਹਨਾਂ ਦੇ ਲਈ ਹੈ। ਉਹਨਾਂ ਦੀ ਜਿਹੜੀ ਟੈਂਟੇਟਿਵ ਡੇਟ ਹੈ 26/5/2024 ਹੈ। ਪਰ ਤੁਸੀਂ 8ਵੀਂ, ਇੱਕ ਤਾਂ 8ਵੀਂ ਜਮਾਤ ਦੇ ਬੱਚੇ ਔਰ ਇੱਕ 10ਵੀਂ ਜਮਾਤ ਦੇ ਬੱਚੇ ਆਪਣੀ ਪ੍ਰੋਪਰ ਜਿਹੜੀ ਹੈਗੀ ਆ ਕਮਰ ਕੱਸ ਲਓ, because ਤੁਸੀਂ ਬਹੁਤ ਪ੍ਰੈਸ਼ਰ ਬੀਅਰ ਕਰਨਾ ਹੈ, ਨਾਲੇ ਤੁਹਾਡੇ ਫਾਈਨਲ ਚੱਲ ਰਹੇ ਨੇ, ਨਾਲੇ ਤੁਸੀਂ ਇਹਦਾ ਉਹ ਕਰਨਾ ਹੈ। ਬਟ don't worry, ਕਿਉਂਕਿ ਤੁਹਾਡਾ ਸਿਲੇਬਸ ਬਿਲਕੁਲ ਸੇਮ ਹੋਏਗਾ, ਪਰ ਹੁਣ ਥੋੜੇ ਜਿਹੇ ਚੇਂਜਸ ਆਉਣਗੇ ਜਿੱਥੇ ਤੱਕ ਮੈਨੂੰ ਲੱਗ ਰਿਹਾ, because ਅਗਰ ਇਹਨਾਂ ਨੇ ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਦਾ ਇੱਕੋ ਹੀ ਪੇਪਰ ਲੈਣਾ ਤੇ ਇਹਨਾਂ ਨੂੰ ਕਾਫੀ ਚੀਜ਼ਾਂ ਚੇਂਜ ਕਰਨੀਆਂ ਪੈਣਗੀਆਂ, because meritorious school ਤੇ ਸਕੂਲ ਆਫ ਐਮੀਨੈਂਸ ਦਾ ਜਿਹੜਾ ਐਗਜ਼ਾਮ ਹੈ ਨਾ ਬੇਟਾ, ਉਹਦਾ ਸਟਰਕਚਰ ਬਿਲਕੁਲ ਡਿਫਰੈਂਟ ਹੈ। ਦੋਨਾਂ ਦੇ ਸਟਰਕਚਰ ਦੇ ਵਿੱਚ ਦੂਰ ਦੂਰ ਤੱਕ ਕੋਈ ਲੇਗਾ ਦੇਗਾ ਨਹੀਂ ਹੈ, ਠੀਕ ਹੈ? ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜਾ ਮੈਰੀਟੋਰੀਅਸ ਦਾ ਪੇਪਰ ਹੈ, ਉਹਦੇ ਵਿੱਚ ਸਿਰਫ ਤਿੰਨ ਹੀ ਸਬਜੈਕਟ ਆਉਂਦੇ ਨੇ, ਮੈਥ ਆਉਂਦਾ ਸੀ, ਸਾਇੰਸ ਆਉਂਦਾ ਤੇ ਇੰਗਲਿਸ਼ ਆਉਂਦੀ ਹੈ। ਜਿਹੜਾ ਰਜੇ ਸਕੂਲ ਆਫ ਐਮੀਨੈਂਸ ਹੈ, ਉਹਦੇ ਵਿੱਚ ਇੱਕ ਤਾਂ ਰੀਜ਼ਨਿੰਗ ਵੀ ਆਉਂਦੀ ਹੈ 30 ਨੰਬਰਾਂ ਦੀ ਔਰ ਦੂਜੇ ਪਾਸੇ ਰਜੇ ਕਾਫੀ ਸਾਰੇ ਜਿਹੜੇ ਹੈਗੇ ਨੇ, ਮੈਥ ਹੁੰਦਾ, ਸਾਇੰਸ, SST, ਫਿਰ ਸੋਸ਼ਲ ਸਾਇੰਸ ਹੋ ਗਿਆ, ਠੀਕ ਹੈ। ਔਰ ਉਸ ਤੋਂ ਇਲਾਵਾ ਜਿਹੜੇ ਤੁਹਾਡੇ ਲੈਂਗੁਏਜ ਪ੍ਰੋਫੀਸ਼ੀਐਂਸੀ ਹੈ, 10-10 ਨੰਬਰਾਂ ਦੇ ਪੈਰਾਗ੍ਰਾਫ ਆਉਂਦੇ ਆ ਪੰਜਾਬੀ, ਹਿੰਦੀ ਤੇ ਇੰਗਲਿਸ਼ ਦੇ। ਸੋ ਦੇਖਦੇ ਆ ਫਿਰ ਇਸ ਹਿਸਾਬ ਨਾਲ ਕਿਵੇਂ ਕਰਦੇ ਆ। ਸੋ ਬਹੁਤ ਜਲਦ ਤੁਹਾਨੂੰ ਪੂਰੀ ਡਿਟੇਲ ਵੀਡੀਓ ਜਿਹੜੀ ਹੈਗੀ ਆ ਦੇਖਣ ਨੂੰ ਮਿਲੇਗੀ। ਸੋ ਫਿਲਹਾਲ ਲਈ ਤੁਹਾਨੂੰ ਅਪਡੇਟ ਦੇਣਾ ਜ਼ਰੂਰੀ ਹੈ। ਸੋ ਆਪਣੀ ਕਮਰ ਕੱਸ ਲਓ, ਬੀ ਰੈਡੀ। ਔਰ ਜਿਹੜੇ ਬੱਚੇ ਸਕਾਲਰਸ਼ਿਪ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਹੇ ਨੇ ਰਜੇ, ਤਾਂ ਸਾਡੇ ਚੈਨਲ ਤੇ ਬਹੁਤ ਅੱਛੇ ਤਰੀਕੇ ਨਾਲ ਇਹਦੀ ਤਿਆਰੀ ਚੱਲ ਰਹੀ ਹੈ, ਕਾਫੀ ਸਾਰੀਆਂ ਕਲਾਸਿਸ ਹੋ ਚੁੱਕੀਆਂ ਨੇ, ਤੁਸੀਂ ਉਹ ਦੇਖ ਸਕਦੇ ਹੋ। Thank you so much and all the best, and don't forget to subscribe the channel to know the updates. Thank you ਜੀ।